ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਜਿਹੜੀ ਆਪਣੀ ਪੰਜਾਬ ਗਰੁੱਪ ਡੀ ਦੀ ਭਰਤੀ ਸੀਗੀ, ਠੀਕ ਹੈ ਜੀ, ਜਿਹਦੀਆਂ ਪਹਿਲਾਂ 150 ਵੈਕੈਂਸੀਆਂ ਸੀ, ਬਾਅਦ ਵਿੱਚ ਹੁਣ ਇਹਨਾਂ ਵੈਕੈਂਸੀਆਂ ਐਕਸਟੈਂਡ ਕਰ ਕਰਕੇ ਉਹਦੀਆਂ ਵੈਕੈਂਸੀਆਂ ਲਗਭਗ 400 ਪਲੱਸ ਤੇ ਚਲੀਆਂ ਗਈਆਂ ਨੇ, ਹੈ ਨਾ? ਤੇ ਉਹ ਭਰਤੀ ਦਾ ਰਾਜੇ ਸਿਲੇਬਸ ਆ ਜਿਹੜਾ, ਉਹ ਇਹਨਾਂ ਨੇ ਅਪਡੇਟ ਕਰ ਦਿੱਤਾ ਗਾ ਕਿ ਉਹਦਾ ਸਿਲੇਬਸ ਕੀ ਰਹਿਣ ਵਾਲਾ ਗਾ। ਹੁਣ ਬਹੁਤ ਸਾਰੇ ਬੱਚਿਆਂ ਨੂੰ ਸਿਲੇਬਸ ਨੂੰ ਲੈ ਕੇ ਕਾਫੀ ਕਨਫਿਊਜ਼ਨ ਹੈ, ਤਾਂ ਮੈਂ ਤੁਹਾਨੂੰ ਸਿਰਫ ਤੇ ਸਿਰਫ ਉਹੀ ਚੀਜ਼ਾਂ ਦੱਸੂੰਗਾ ਰਾਜੇ, ਜਿਹੜੀਆਂ ਤੁਹਾਨੂੰ ਐਗਜ਼ਾਮ ਦੇ ਵਿੱਚ ਆਉਣਗੀਆਂ। ਤੇ ਜਿਵੇਂ ਹੁਣ ਜੇਲ੍ਹ ਵਾਰਡਨ ਦਾ ਪੇਪਰ ਹੋਇਆ ਰਾਜੇ, ਠੀਕ ਹੈ, ਆਪਣਾ ਰਿਜ਼ਲਟ 80 ਤੋਂ 85% ਰਿਜ਼ਲਟ ਆਪਣਾ ਰਿਹਾ ਹੈਗਾ। ਇੰਨਾ ਵਧੀਆ ਰਿਜ਼ਲਟ ਰਿਹਾ ਹੈਗਾ ਕਿ ਇੰਨਾ ਪੇਪਰ ਕਰਵਾਇਆ ਹੋਇਆ ਆਪਣਾ ਪੇਪਰ ਦੇ ਵਿੱਚ ਆਇਆ ਬੱਚਿਆਂ ਨੂੰ, ਠੀਕ ਹੈ ਜੀ। ਤਾਂ ਉਵੇਂ ਜਿਵੇਂ ਰਾਜੇ ਸਿਰਫ ਤੇ ਸਿਰਫ ਆਪਾਂ ਉਹਨਾਂ ਚੀਜ਼ਾਂ ਦੀ ਫੋਕਸ ਕਰਨਾ ਹੁੰਦਾ ਜਿਹੜੀਆਂ ਪੇਪਰ ਦੇ ਵਿੱਚ ਆਉਣੀਆਂ ਹੁੰਦੀਆਂ ਹੈਗੀਆਂ। ਐਕਸਟਰਾ ਨਾ ਤਾਂ ਮੈਂ ਤੁਹਾਨੂੰ ਅੱਜ ਪੜ੍ਹਾਵਾਂ, ਨਾ ਕੱਲ੍ਹ ਨੂੰ ਪੜ੍ਹਾਵਾਂ, ਠੀਕ ਹੈ। ਤਾਂ ਹੁਣ ਆਪਾਂ ਕਰਦੇ ਹਾਂ ਸਿਲੇਬਸ ਬਾਰੇ ਡਿਸਕਸ਼ਨ, ਕੀ ਕੁਛ ਸਿਲੇਬਸ ਦੇ ਵਿੱਚ ਹੈਗਾ ਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਆਪਣੀ ਤਿਆਰੀ ਕਰਨਾ ਚਾਹੁੰਦਾ ਗਰੁੱਪ ਡੀ ਦੀ, ਠੀਕ ਹੈ ਜੀ, ਤਾਂ ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ, ਜਿਹਨੂੰ ਆਪਾਂ ਚੜ੍ਹਦੀ ਕਲਾ ਬੈਚ ਕਹਿੰਦੇ ਹਾਂ ਜੀ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਮਿਲਣਗੇ, ਆਲ ਸਬਜੈਕਟ ਹੈ ਜਿਹੜੇ ਉਹਨਾਂ ਦੇ ਲੈਕਚਰ, ਵੀਡੀਓ ਲੈਕਚਰ ਮਿਲਣਗੇ, ਨਾਲ ਉਹਨਾਂ ਦੇ PDF ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੇ ਤੇ ਸਿਲੇਬਸ ਉਹੀ ਹੋਊਗਾ ਰਾਜੇ ਜਿਹੜਾ ਪੇਪਰ ਦੇ ਵਿੱਚ ਆਊਗਾ, ਐਕਸਟਰਾ ਤੁਹਾਨੂੰ ਕੁਛ ਨਹੀਂ ਕਰਵਾਵਾਂਗੇ, ਠੀਕ ਹੈ ਜੀ। ਤੇ ਬਾਕੀ ਪੰਜਾਬੀ ਦੇ ਵਿੱਚ ਤੇ ਇੰਗਲਿਸ਼ ਦੋਨੇ ਲੈਂਗੁਏਜ ਦੇ ਵਿੱਚ ਕਲਾਸਾਂ ਲੱਗਣਗੀਆਂ, ਠੀਕ ਹੈ ਜੀ। ਕਲਾਸਾਂ ਅਜੇ ਸਟਾਰਟ ਨੇ ਤੇ ਆਫਰ ਵੀ ਚੱਲ ਰਿਹਾ ਰਾਜੇ ਤੁਹਾਡਾ, 75 ਤੋਂ 80% ਆਫਰ ਚੱਲ ਰਿਹਾ ਹੈਗਾ। ਤਾਂ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਤੇ ਕਲਾਸ ਪਲੱਸ ਇੱਕ ਕੋਡ ਫਿਲ ਕਰਨਾ ਹੁੰਦਾ, ਉਹ ਕੋਡ ਫਿਲ ਕਰਦੇ ਤੁਸੀਂ XXRAM। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਸਿਲੇਬਸ ਵੱਲ। ਹੁਣ ਰਾਜੇ ਮੇਰੇ ਸਿਲੇਬਸ ਦੇ ਰਿਗਾਰਡਿੰਗ ਜਿੰਨੀਆਂ ਵੀ ਜ਼ਰੂਰੀ ਚੀਜ਼ਾਂ ਹੋਣਗੀਆਂ, ਤੁਹਾਨੂੰ ਸਾਰੀਆਂ ਮੈਂ ਵੀਡੀਓ ਦੇ ਵਿੱਚ ਦੱਸੂੰਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੇਪਰ ਵਾਸਤੇ ਤੁਹਾਨੂੰ 2.5 ਘੰਟੇ ਮਿਲਣਗੇ ਜੀ, ਠੀਕ ਹੈ। 2.5 ਘੰਟੇ ਤੁਹਾਡਾ ਸਮਾਂ ਹੋਊਗਾ ਪੇਪਰ ਦਾ, ਠੀਕ ਹੈ ਜੀ। ਮਲਟੀਪਲ ਚੁਆਇਸ ਤੁਹਾਨੂੰ ਪ੍ਰਸ਼ਨ ਮਿਲਣਗੇ, ਜਿਹਦੇ 'ਚ ਆਪਾਂ ਟਿੱਕ ਮਾਰਕ ਕਰਨੀ ਹੁੰਦੀ ਹੈ, ਠੀਕ ਹੈ ਜੀ। ਦੋ ਭਾਗਾਂ ਦੇ ਵਿੱਚ ਪੇਪਰ ਹੋਊਗਾ। ਜਿਹੜਾ ਪਹਿਲਾ ਪਾਰਟ ਹੋਊਗਾ, ਉਹ ਤੁਹਾਡਾ ਹੋਊਗਾ ਜੀ ਪੰਜਾਬੀ ਦਾ। ਇਹ ਹੋਊਗਾ ਤੁਹਾਡਾ ਕੁਆਲੀਫਾਈ ਨੇਚਰ। ਇਹ 'ਚ ਤੁਹਾਨੂੰ 50 ਪ੍ਰਸ਼ਨ ਹੋਣਗੇ, ਹਰੇਕ ਪ੍ਰਸ਼ਨ 1 ਨੰਬਰ ਦਾ ਹੋਊਗਾ, ਤਾਂ ਸਾਰਾ ਪੇਪਰ ਆਪਣਾ 50 ਨੰਬਰ ਦਾ ਬਣਦਾ। ਇਹਦੇ ਵਿੱਚ ਤੁਹਾਨੂੰ ਘੱਟੋ ਘੱਟ ਰਾਜੇ 50% ਨੰਬਰ ਲੈਣੇ ਆ, ਭਾਵ ਕਿ ਤੁਸੀਂ 50 ਪ੍ਰਸ਼ਨਾਂ ਦੇ ਵਿੱਚੋਂ ਘੱਟੋ ਘੱਟ 25 ਪ੍ਰਸ਼ਨ ਸਹੀ ਕਰਨੇ ਆ, ਠੀਕ ਹੈ। ਜੇਕਰ ਤੁਸੀਂ 25 ਪ੍ਰਸ਼ਨ ਘੱਟੋ ਘੱਟ ਸਹੀ ਕਰਦੇ ਹੋ, ਵੱਧ ਜਿੰਨੇ ਮਰਜ਼ੀ ਕਰ ਦਿਓ, ਘੱਟੋ ਘੱਟ ਤੁਸੀਂ ਪ੍ਰਸ਼ਨ 25 ਕਰਦੇ ਹੋ, ਤਾਂ ਫਿਰ ਰਾਜੇ ਤੁਹਾਡਾ ਪੇਪਰ ਜਿਹੜਾ ਪਾਰਟ ਬੀ ਹੈਗਾ ਉਹ ਚੈੱਕ ਹੋਊਗਾ। ਪਰ ਜੇਕਰ ਤੁਹਾਡੇ ਇਹਦੇ ਵਿੱਚੋਂ ਪੰਜਾਬੀ ਕੁਆਲੀਫਾਈ ਨੇਚਰ ਦੇ ਵਿੱਚੋਂ 50 ਦੇ ਵਿੱਚੋਂ ਤੁਹਾਡੇ 24 ਨੰਬਰ ਵੀ ਰਹਿ ਜਾਂਦੇ ਆ, ਤਾਂ ਤੁਹਾਡਾ ਦੂਸਰਾ ਪੇਪਰ ਚੈੱਕ ਨਹੀਂ ਹੋਊਗਾ, ਇਹਦਾ ਮਤਲਬ ਤੁਸੀਂ ਫੇਲ ਮੰਨੇ ਜਾਓਗੇ ਜੀ, ਠੀਕ ਹੈ, ਤੁਸੀਂ ਫੇਲ ਮੰਨੇ ਜਾਓਗੇ। ਤੇ ਦੂਸਰੀ ਗੱਲ ਰਾਜੇ, ਜਿਹੜੇ ਇਹ 50 ਨੰਬਰ ਹੈ, ਇਹ ਤੁਹਾਡੀ ਮੈਰਿਟ ਦੇ ਵਿੱਚ ਨਹੀਂ ਕਾਊਂਟ ਹੋਣਗੇ। ਜਿਹੜੀ ਤੁਹਾਡੀ ਮੈਰਿਟ ਬਣਨੀ ਹੈ ਰਾਜੇ, ਉਹ ਤੁਹਾਡੀ ਬਣਨੀ ਹੈ ਪਾਰਟ ਬੀ ਦੀ ਇਕੱਲੀ। ਪਾਰਟ ਬੀ ਦੀ ਜਿਹੜੀ ਤੁਹਾਡੀ ਮੈਰਿਟ ਬਣਨੀ ਹੈ, ਉਹ 100 ਨੰਬਰਾਂ ਦੀ ਬਣਨੀ ਹੈ। ਜਿਹੜੀ ਪੰਜਾਬੀ ਦਾ ਏ ਪਾਰਟ ਹੋਣਾ, ਏ ਪਾਰਟ ਵਾਲਾ ਪੇਪਰ ਤੁਹਾਡਾ ਪੰਜਾਬੀ ਦਾ ਹੋਣਾ 50 ਨੰਬਰ ਵਾਲਾ, ਉਹ ਸਿਰਫ ਤੁਸੀਂ ਇਕੱਲਾ ਪਾਸ ਕਰਨਾ ਜ਼ਰੂਰੀ ਹੈਗਾ। ਉਹਦੇ ਜਿਹੜੇ ਨੰਬਰ ਹੋਣਗੇ ਉਹ ਤੁਹਾਡੇ ਕਾਊਂਟ ਨਹੀਂ, ਜੁੜਨੇ ਨਹੀਂ ਹੈਗੇ, ਠੀਕ ਹੈ। ਤੇ ਜਿਹੜੀ ਤੁਹਾਡੀ ਮੈਰਿਟ ਬਣੂਗੀ, ਉਹ ਬਣੂਗੀ ਏ ਪੇਪਰ 'ਚੋਂ, ਠੀਕ ਹੈ ਜੀ। ਤਾਂ ਟੋਟਲ ਤੁਹਾਡਾ 100 ਨੰਬਰ ਦਾ ਪੇਪਰ ਹੋਊ, ਜਿਹਦੇ 'ਚੋਂ ਮੈਰਿਟ ਬਣੂਗੀ, 50 ਨੰਬਰ ਤੁਹਾਡਾ ਕੁਆਲੀਫਾਈ ਨੇਚਰ ਹੋਊਗਾ।
ਨੈਗੇਟਿਵ ਮਾਰਕਿੰਗ ਹੋਊਗੀ 1/4 ਦੀ। ਕਹਿਣ ਦਾ ਮਤਲਬ ਜੇ ਤੁਹਾਡੇ ਚਾਰ ਪ੍ਰਸ਼ਨ ਗਲਤ ਹੁੰਦੇ ਆ, ਤੁਹਾਡਾ ਇੱਕ ਨੰਬਰ ਕੱਟਿਆ ਜਾਊਗਾ। ਓਕੇ ਜੀ, ਆਹ ਆਪਣਾ ਪੰਜਾਬੀ ਦਾ ਸਿਲੇਬਸ ਹੁੰਦਾ, ਇਹਦੇ ਵਾਸਤੇ ਤੁਸੀਂ ਆਪਣੀ ਪੰਜਾਬੀ ਦੀ ਵੀਡੀਓ ਕਰ ਸਕਦੇ ਹੋ, ਸਫੀਸ਼ੀਐਂਟ ਹੈ। ਠੀਕ ਹੈ ਜੀ, ਬਾਕੀ ਜਿਹੜੀਆਂ ਨਵੀਆਂ ਚੀਜ਼ਾਂ ਉਹ ਤੁਹਾਡੀਆਂ ਐਡ ਕਰੀ ਜਾਵਾਂਗੇ। ਦੇਖੋ ਜੀ, ਹੁਣ ਜਿਹੜੇ ਸਭ ਤੋਂ ਪਹਿਲੇ ਦੇ ਵਿੱਚ ਜਿਹੜਾ ਆਪਣਾ ਜੀਕੇ ਦਾ ਪੋਰਸ਼ਨ ਹੈਗਾ, ਉਹ ਹੋਣਾ ਆਪਣਾ 25 ਨੰਬਰ ਦਾ। 25 ਨੰਬਰ ਦਾ ਜੀਕੇ ਦਾ ਪੋਰਸ਼ਨ ਹੋਣਾਗਾ, ਜਿਹਦੇ ਵਿੱਚ environment issue, current affair, polity issue, science and technology, economic issue, ਠੀਕ ਹੈ ਜੀ, ਸਪੋਰਟਸ, ਸਿਨੇਮਾ ਐਂਡ ਲਿਟਰੇਚਰ। ਇਹ ਸਾਰੇ ਦੇ ਸਾਰੇ ਤੁਹਾਡੇ ਰਾਜੇ, ਇਹ ਸਾਰੇ ਦਾ ਸਾਰਾ ਜਿਹੜਾ ਡਾਟਾ ਹੈਗਾ, ਇਹ ਤੁਹਾਡਾ ਕਵਰ ਕਾਹਦੇ 'ਚ ਹੋਊਗਾ ਜੀ? ਇਹ ਸਾਰੇ ਦਾ ਸਾਰਾ ਡਾਟਾ ਤੁਹਾਡਾ ਕਵਰ ਹੋਊਗਾ ਆਪਣੇ ਕਰੰਟ ਅਫੇਅਰਾਂ ਦੇ ਵਿੱਚ। ਠੀਕ ਹੈ ਜੀ, ਇਹ ਡਾਟਾ ਆਪਣਾ ਕੰਪਲੀਟ ਹੋਊਗਾ ਕਰੰਟ ਅਫੇਅਰਾਂ ਦੇ ਵਿੱਚ। ਬਹੁਤ ਬੱਚੇ ਕਹਿੰਦੇ ਸਾਇੰਸ ਹੈ ਜੀ, ਸਾਇੰਸ ਨਹੀਂ ਹੁੰਦੀ ਰਾਜੇ ਇਹ। ਸਾਇੰਸ ਐਂਡ ਟੈਕਨੋਲੋਜੀ ਦਾ ਮਤਲਬ ਆਪਣਾ ਕੀ ਹੁੰਦਾ? ਠੀਕ ਹੈ ਜੀ, ਤੇ ਜਿਹੜਾ ਰਾਜੇ ਆਹ ਆਪਣਾ ਉਹ ਹੈਗਾ ਟੌਪਿਕ, ਇਹ ਆਪਣਾ ਕਵਰ ਹੋਊਗਾ ਜੀ ਮਾਡਰਨ ਹਿਸਟਰੀ ਦੇ ਵਿੱਚੋਂ। ਠੀਕ ਹੈ ਜੀ, ਤੇ ਜੀਓਗ੍ਰਾਫੀ ਆਪਣੀ ਚੱਲ ਰਹੀ ਹੈ ਜੀ, ਜੀਓਗ੍ਰਾਫੀ ਆਪਣੀ ਚੱਲ ਰਹੀ ਹੈ। ਜੀਓਗ੍ਰਾਫੀ ਦੇ ਤੁਹਾਨੂੰ ਕਹਿਣ ਦਾ ਮਤਲਬ ਕਿ 18 ਕੁ ਲੈਕਚਰ ਲੱਗਣਗੇ ਸਾਰੇ ਆਪਣੇ, 18 ਕੁ ਲੈਕਚਰ। ਠੀਕ ਹੈ, 12 ਤੇ 12 ਲੈਕਚਰ ਆਪਣੇ ਹੋ ਗਏ, ਵੱਧ ਤੋਂ ਵੱਧ ਆਪਣੇ 18 ਕੁ ਲੈਕਚਰ ਲੱਗਣੇ, ਜਿਹਦੇ ਵਿੱਚ ਤੁਹਾਡੀ ਸਾਰੀ ਪੋਲਿਟੀ, ਸਾਰੀ ਜੀਓਗ੍ਰਾਫੀ ਕੰਪਲੀਟ ਹੋ ਜਾਊਗੀ, ਭਾਵੇਂ ਤੁਸੀਂ ਪੰਜਾਬ ਦਾ, ਗਰੁੱਪ ਬੀ ਦਾ, ਸੀ ਦਾ ਕੋਈ ਮਰਜ਼ੀ ਪੇਪਰ ਦੇ ਲਿਓ। ਇਹਦੇ ਨਾਲ ਹੀ ਐਕਸਟਰਾ ਆਪਾਂ ਪੜ੍ਹਾਂਗੇ ਰਾਜੇ ਐਂਸੀਐਂਟ ਹਿਸਟਰੀ, ਨਾਲ ਆਪਾਂ ਪੜ੍ਹਾਂਗੇ ਇਹਦੇ ਪੋਲਿਟੀ, ਜਿਹੜੀ ਆਪਾਂ ਐਕਸਟਰਾ ਪੜ੍ਹਨੀ ਹੈ ਕਿ ਆਪਣਾ ਨੰਬਰ ਕਿਸੇ ਪਾਸਿਓਂ ਰਹੇ ਨਾ। ਠੀਕ ਹੈ ਜੀ, ਤਾਂ ਇਹਦੇ 'ਚ ਤੁਹਾਨੂੰ ਦੱਸ ਦਿੰਦਾ, ਕਰੰਟ ਅਫੇਅਰ ਤੁਸੀਂ ਮੇਰੇ ਕਰ ਸਕਦੇ ਹੋ ਰਾਜੇ। ਕਰੰਟ ਅਫੇਅਰ ਆਪਾਂ ਕਰਨੇ ਕਦੋਂ ਜੀ? ਜੁਲਾਈ ਤੋਂ ਚੱਕ ਲਿਓ। ਜੁਲਾਈ ਤੋਂ ਲੈ ਕੇ ਜਦੋਂ ਤੱਕ ਆਪਣਾ ਪੇਪਰ ਹੋਊਗਾ, ਜੁਲਾਈ 2025 ਤੋਂ ਚੱਕ ਕੇ ਜਿੱਥੋਂ ਤੱਕ ਆਪਣਾ ਪੇਪਰ ਹੋਊਗਾ, ਜਿਹਦੀ ਤਰੀਕ ਤੱਕ, ਉਹ ਤਰੀਕ ਤੱਕ ਆਪਣੇ ਕਰੰਟ ਅਫੇਅਰ ਤੁਸੀਂ ਕਰ ਲਿਓ। ਠੀਕ ਹੈ ਜੀ, ਪੋਲਿਟੀ ਤੇ ਮਾਡਰਨ ਹਿਸਟਰੀ ਤੇ ਜੀਓਗ੍ਰਾਫੀ ਤੁਹਾਨੂੰ ਕਰਨੀ ਕਰਨੀ ਪਊਗੀ। ਠੀਕ ਹੈ ਜੀ, ਉਹੀ ਉਹੀ ਟੌਪਿਕ ਕਰਵਾਏ ਹੋਏ ਮੈਂ ਜੀਓਗ੍ਰਾਫੀ ਦੇ ਵਿੱਚ, 18 ਕਲਾਸਾਂ ਹੈਗੀਆਂ, ਉਹੀ ਟੌਪਿਕ ਜਿਹੜੇ ਤੁਹਾਨੂੰ ਪੇਪਰ 'ਚ ਮਿਲਣਗੇ, ਇਸ ਤੋਂ ਵੱਧ ਤੁਹਾਨੂੰ ਕੁਝ ਨਹੀਂ ਮਿਲੂਗਾ। ਠੀਕ ਹੈ ਜੀ, ਉਹੀ ਪ੍ਰਸ਼ਨ ਮਾਡਰਨ ਹਿਸਟਰੀ ਦੇ ਹੈ। ਇਸ ਤੋਂ ਬਾਅਦ ਪੰਜਾਬ ਜੀਕੇ ਵਾਸਤੇ ਇੱਕ ਵਾਰੀ ਆਪਾਂ ਪੰਜਾਬ ਜੀਕੇ ਕੰਪਲੀਟ ਕਰਵਾ ਚੁੱਕੇ ਹਾਂ ਤੇ ਦੋ ਐਡੀਸ਼ਨ ਆਪਣੇ ਨਵੇਂ ਹੋਰ ਚੱਲਣਗੇ। ਸੈਕੰਡ ਐਡੀਸ਼ਨ ਆਪਣਾ ਸ਼ੁਰੂ ਹੋ ਰਿਹਾ ਇੱਕ ਦੋ ਦਿਨਾਂ ਤੱਕ ਤੇ ਥਰਡ ਐਡੀਸ਼ਨ ਆਪਾਂ ਹਜੇ ਸ਼ੁਰੂ ਕਰਾਂਗੇ ਅੱਜ ਤੋਂ ਡੇਢ ਮਹੀਨੇ ਤੱਕ, ਕਿਉਂਕਿ ਆਪਾਂ ਨੂੰ ਉਹਦੇ ਦਾ ਇਹ ਆਪਣਾ ਸੈਕੰਡ ਐਡੀਸ਼ਨ ਮੁੱਕ ਜਾਊਗਾ। ਵੈਸੇ ਤਾਂ ਪਹਿਲੇ ਐਡੀਸ਼ਨ 'ਚ ਹੀ ਤੁਹਾਡਾ ਸਾਰਾ ਸਿਲੇਬਸ ਕਵਰ ਹੋ ਜੂ, ਦੂਜੇ ਤੇ ਤੀਜੇ ਐਡੀਸ਼ਨ ਤੁਹਾਨੂੰ ਇਹ ਹੈ ਕਿ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਨਵੇਂ ਪ੍ਰਸ਼ਨ ਆਈ ਜਾਂਦੇ, ਉਹ ਅਪਡੇਟ ਕਰੀ ਜਾਂਦੇ ਨਾਲ ਦੇ ਨਾਲ। ਇਸ ਤੋਂ ਬਾਅਦ ਰਹੀ ਗੱਲ ਰੀਜ਼ਨਿੰਗ ਦੀ ਰਾਜੇ, ਰੀਜ਼ਨਿੰਗ ਤੁਹਾਡੀ 17 ਨੰਬਰ ਦੀ ਆਉਣੀ ਹੈ ਤੇ ਰੀਜ਼ਨਿੰਗ ਦੀਆਂ ਸਾਰੀਆਂ ਕਲਾਸਾਂ ਆਪਾਂ ਜ਼ੀਰੋ ਲੈਵਲ ਤੋਂ ਚੱਲ ਰਹੀਆਂ ਆਪਣੀਆਂ। ਹਜੇ ਰੀਜ਼ਨਿੰਗ ਦੇ ਆਪਣੇ ਤਾਂ ਤਿੰਨ ਤੋਂ ਚਾਰ ਕੁ ਲੈਕਚਰ ਹੀ ਲੱਗੇ ਆ। ਠੀਕ ਹੈ, ਤੇ ਮੈਥ ਦੀਆਂ ਵੀ ਸਿਰਫ ਤੁਹਾਨੂੰ ਉਹੀ ਇਕਾਈਆਂ ਕਰਵਾਵਾਂਗੇ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ, ਐਕਸਟਰਾ ਕੁਛ ਨਹੀਂ। ਸੱਤ ਕੁ ਇਕਾਈਆਂ ਕਰ ਲਿਓ ਬਸ, ਤੇ ਉਹੀ ਪ੍ਰਸ਼ਨ ਜਿਹੜੇ ਮੈਂ ਕਰਵਾਊਂਗਾ ਉਹੀ ਕਰ ਲਿਓ। ਉਹਦੇ ਵਿੱਚ ਜਿਹੜਾ ਜੇਲ੍ਹ ਵਾਰਡਨ ਦਾ ਪੇਪਰ ਹੋਇਆ ਰਾਜੇ, ਸੇਮ ਟੂ ਸੇਮ, ਰਕਮਾਂ ਵੀ ਨਹੀਂ ਬਦਲੀਆਂ ਸੀਗੀਆਂ, ਉਵੇਂ ਦੇ ਉਵੇਂ ਪ੍ਰਸ਼ਨ ਮਿਲਿਆ ਬੱਚਿਆਂ ਨੂੰ। ਠੀਕ ਹੈ ਜੀ, ਪੰਜਾਬੀ, ਇੰਗਲਿਸ਼ ਦੀਆਂ ਕਲਾਸਾਂ ਤੁਹਾਡੀਆਂ 14 ਤਰੀਕ ਤੋਂ ਸਟਾਰਟ ਨੇ ਐਪ ਦੇ ਉੱਪਰ, ਜਿਹਦੇ ਵਿੱਚ ਤੁਹਾਨੂੰ ਰਾਜੇ ਗ੍ਰਾਮਰ ਬਹੁਤ ਸੌਖੇ ਤਰੀਕੇ ਨਾਲ ਕਰਵਾਈ ਜਾਊ। ਜਿਹੜੇ ਬੱਚੇ ਕਹਿੰਦੇ ਸਾਨੂੰ ਅਸੀਂ 12 ਦੇ 12 ਨੰਬਰ ਖਾਲੀ ਛੱਡ ਕੇ ਆਉਣਾ। ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਹਰੇਕ ਬੱਚਾ ਰਾਜੇ, ਮਾੜੇ ਤੋਂ ਮਾੜਾ ਬੱਚਾ ਵੀ, ਜਿਹੜੇ ਬੱਚਾ ਪਹਿਲੀ ਵਾਰ, ਉਹ ਵੀ 8 ਤੋਂ 9 ਨੰਬਰ ਆਰਾਮ ਨਾਲ ਲੈ ਕੇ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਕੰਪਿਊਟਰ, ਇਹ ਆਪਣਾ ਚੱਲੂਗਾ ਹੀ ਚੱਲੂਗਾ ਨਾਲ, ਠੀਕ ਹੈ ਜੀ। ਆਪਣਾ 100 ਨੰਬਰ ਦਾ ਪੇਪਰ ਹੈ ਜਿਹੜਾ ਇਹ ਸਾਰਾ ਕੰਪਲੀਟ ਹੋਊਗਾ, ਠੀਕ ਹੈ ਜੀ। ਤਾਂ ਤੁਹਾਨੂੰ ਕਹਿਣਾ ਰਾਜੇ, ਤੁਸੀਂ ਪ੍ਰੋਪਰ ਤਿਆਰੀ ਕਰਨੀ, ਤੁਸੀਂ ਐਪ ਜੁਆਇਨ ਕਰ ਸਕਦੇ ਹੋ ਤੇ ਆਫਰ ਚੱਲ ਰਿਹਾ। ਤੇ ਆਫਰ ਜਿਹੜਾ ਰਾਜੇ ਹੈਗਾ ਗਾ, ਉਹ ਸਿਰਫ ਤੇ ਸਿਰਫ ਆਪਣਾ 13 ਜਨਵਰੀ ਤੱਕ ਹੈਗਾ, ਠੀਕ ਹੈ ਜੀ। 14 ਜਨਵਰੀ ਤੋਂ ਆਪਣਾ ਕੋਈ ਆਫਰ ਨਹੀਂ ਹੋਊਗਾ, ਕਿਉਂਕਿ ਇਸ ਤੋਂ ਬਾਅਦ ਕਲਾਸਾਂ ਆਪਣੀਆਂ ਰੈਗੂਲਰ ਹੋਣਗੀਆਂ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।